ਗੱਲ ਤਾਂ ਇਹ ਆ ਗਈ, ਜਿਹੜੀਆਂ ਗੱਡੀਆਂ ਤੇ ਅੱਖ ਰੱਖੀ ਫਿਰਦੇ ਆ ਨਾ ਇਹ ਵੱਡੀਆਂ ਵੱਡੀਆਂ, ਬਾਜਵਾ ਸਾਹਿਬ ਭਾਵੇਂ ਚਾਰ ਹੋਰ ਜਾਕਟਾਂ ਸੰਭਾਲੋ, ਚਾਰ ਹੋਰ ਪਜਾਮੀਆਂ ਸੰਭਾਲੋ, ਤੁਹਾਨੂੰ ਉਹ ਗੱਡੀਆਂ ਪੰਜਾਬ ਦੇ ਲੋਕ ਨਹੀਂ ਦਿੰਦੇ।
ਅਖੇ ਜੀ ਵੱਡੀਆਂ ਵੱਡੀਆਂ ਗੱਡੀਆਂ ਤੇ ਮੁੱਖ ਮੰਤਰੀ ਸਾਹਿਬ ਤੇ ਮੰਤਰੀ ਸਾਹਿਬ ਫਿਰਦੇ ਆ, ਬਾਜਵਾ ਸਾਹਿਬ ਦੀ ਆਲਟੋ ਮੈਂ ਵੇਖੀ ਨਹੀਂ ਬਾਹਰ ਖੜੀ, ਕਿੱਥੇ ਖੜੀ? ਮੈਂ ਤਾਂ ਉਹ ਗੱਡੀ ਦਾ ਨਾਂ ਨਹੀਂ ਜਾਣਦਾ ਜਿਹੜੀ ਤੇ ਆਉਂਦੇ ਆ। ਸੋ ਮੇਰਾ ਕਹਿਣ ਦਾ ਮਤਲਬ ਆਪਦੇ ਪੀੜ੍ਹੇ ਥੱਲੇ ਸੋਟਾ ਮਾਰ ਲਿਆ ਕਰੋ। ਮੈਂ ਸਕੂਲ ਦੀਆਂ ਪੌੜੀਆਂ ਚੜ੍ਹ ਕੇ ਤਾਂ ਕਲਾਸਰੂਮ 'ਚ ਵੜਦੇ ਵੇਖੇ ਆ। ਸਾਡੇ ਸਕੂਲ ਦੇ ਜਿਹੜੇ ਕਮਰੇ ਸੀ, ਥੱਲੇ ਨੂੰ ਜਾ ਕੇ ਕਲਾਸਰੂਮ 'ਚ ਟੀਚਰ ਜਾਂਦੇ ਸੀ, ਜਿਹੜੇ ਮੈਂ ਨਾਂ ਵੀ ਲੈ ਦਿੰਦਾ, ਜੇ ਮੇਰੇ ਨਾਲ ਬਾਜਵਾ ਸਾਹਿਬ ਵੇਖਣਾ ਚਾਹੁੰਦੇ ਆ, ਜਾਣ ਭਗਵਾਨਪੁਰ ਹੀਂਗੜੇ, ਜਾਣ ਗੇਲੇ। ਬੜਾ ਪਵਾੜਾ ਪਿਆ ਕਿਸਾਨਾਂ ਦੀ ਗੱਲ ਕਰਦੇ ਅਸੀਂ ਕਿਸਾਨ ਹਿਤੈਸ਼ੀ ਆਂ, ਕਿਸਾਨਾਂ ਦੇ ਪੁੱਤ ਆਂ, ਕਿਸਾਨਾਂ ਦੇ ਨਾਲ ਆ। ਤੇ ਕਿਸਾਨਾਂ ਦਾ ਪਾਣੀ SYL ਕਿਹਨੇ ਖੋਹਿਆ ਸੀ? ਬਾਜਵਾ ਸਾਹਿਬ ਹਾਊਸ 'ਚ ਮਾਫੀ ਮੰਗੋ, ਕੌਣ ਟੱਕ ਲਾਉਣ ਆਇਆ ਸੀ? ਚੰਡੀਗੜ੍ਹ ਤੁਸੀਂ ਸਾਡਾ ਖੋਹ ਲਿਆ, ਪੰਜਾਬੀ ਬੋਲਦੇ ਇਲਾਕੇ ਤੁਸੀਂ ਸਾਡੇ ਖੋਹ ਲਏ। ਅੱਜ ਬੋਲਦੇ ਆ ਬਾਜਵਾ ਸਾਹਿਬ, ਉਹ ਦਿੱਲੀ ਸਾਡੇ 3 ਦਿਨ ਗਲਾਂ 'ਚ ਟਾਇਰ ਪਾ ਕੇ ਸਾੜੀ ਗਏ।
ਤੇ ਬੋਲਣ ਦਾ ਮੌਕਾ ਦਿੱਤਾ। ਸਾਰੇ ਅੰਕੜੇ ਵੱਖ-ਵੱਖ ਵਿਭਾਗਾਂ ਦੇ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਸਾਡੀ ਪਾਰਟੀ ਦੇ ਸਾਰੇ ਬੁਲਾਰਿਆਂ ਨੇ ਦੱਸੇ ਨੇ। ਜਿਸ ਤਰ੍ਹਾਂ ਆਮ ਆਦਮੀ ਕਲੀਨਿਕ ਦੀ ਗੱਲ ਚੱਲੀ ਆ, ਵੱਡੇ ਲੋਕਾਂ ਨੂੰ ਤਾਂ ਦਿਸਿਆ ਨਹੀਂ, ਜਿਵੇਂ ਬਾਜਵਾ ਸਾਹਿਬ ਕਹਿ ਕੇ ਗਿਆ ਵੀ ਮੈਨੂੰ ਤਾਂ ਕੁਝ ਦਿਖਾਈ ਨਹੀਂ ਦਿੱਤਾ। ਉਹਨੂੰ ਗਰੀਬ ਨੂੰ ਜਾ ਕੇ ਪੁੱਛੋ ਜਿਹਦਾ 5000 ਰੁਪਈਆ ਅੱਜ ਹਾਰਟ ਦੀ ਦਵਾਈ ਦਾ, ਸ਼ੂਗਰ ਦੀ ਦਵਾਈ ਦਾ, ਹੈਪੇਟਾਈਟਸ ਸੀ ਦਾ, BP ਦਾ ਬਚਣ ਲੱਗ ਗਿਆ। ਅਸੀਂ ਜਾਂਦੇ ਹਾਂ, ਮਾਵਾਂ ਆਸ਼ੀਰਵਾਦ ਦਿੰਦੀਆਂ ਨੇ ਕਿ ਪਹਿਲਾਂ ਸਾਨੂੰ ਸ਼ਹਿਰਾਂ 'ਚ ਜਾਣਾ ਪੈਂਦਾ ਸੀਗਾ, 200 ਰੁਪਏ ਦੀ ਤਾਂ ਡਾਕਟਰ ਦੀ ਪਰਚੀ ਲੱਗਦੀ ਸੀ, ਫਿਰ ਉੱਥੇ ਜਾ ਕੇ ਸਾਰਾ ਦਿਨ ਖੱਜਲ ਖੁਆਰ ਹੋਣਾ, ਬੈਠੇ ਰਹਿਣਾ। ਹੁਣ ਪਿੰਡ 'ਚ ਜਾਣਾ, ਦਵਾਈ ਮਿਲ ਜਾਣੀ ਆ, ਟੈਸਟ ਫ੍ਰੀ ਹੋ ਜਾਣੇ ਆ ਤੇ ਮਾਤਾ ਨੇ ਘਰੇ ਆ ਜਾਣਾ, ਬਜ਼ੁਰਗ ਨੇ ਘਰੇ ਆ ਜਾਣਾ। ਬਾਜਵਾ ਸਾਹਿਬ ਨੂੰ ਇਹ ਦਿਸ ਨਹੀਂ ਸਕਦਾ, ਇਹਨਾਂ ਦੇ ਇਲਾਜ ਤਾਂ ਵੱਡੇ ਹਸਪਤਾਲਾਂ ਦੇ ਵਿੱਚ ਹੁੰਦੇ ਹੋਣਗੇ। ਦੂਜਾ ਮੈਨੂੰ ਬੜੀ ਗੱਲ ਰੜਕੀ, ਅਖੇ ਜੀ ਵੱਡੀਆਂ ਵੱਡੀਆਂ ਗੱਡੀਆਂ ਤੇ ਮੁੱਖ ਮੰਤਰੀ ਸਾਹਿਬ ਤੇ ਮੰਤਰੀ ਸਾਹਿਬ ਫਿਰਦੇ ਆ, ਬਾਜਵਾ ਸਾਹਿਬ ਦੀ ਆਲਟੋ ਮੈਂ ਵੇਖੀ ਨਹੀਂ ਬਾਹਰ ਖੜੀ, ਕਿੱਥੇ ਖੜੀ ਹੈ? ਕਿ ਕਿਹੜੀ ਤੇ ਆਉਂਦੇ ਆ ਆਲਟੋ ਤੇ? ਮੈਂ ਤਾਂ ਉਹ ਗੱਡੀ ਦਾ ਨਾਂ ਨਹੀਂ ਜਾਣਦਾ ਜਿਹੜੀ ਤੇ ਆਉਂਦੇ ਆ। ਸੋ ਮੇਰਾ ਕਹਿਣ ਦਾ ਮਤਲਬ ਆਪਦੇ ਪੀੜ੍ਹੇ ਥੱਲੇ ਸੋਟਾ ਮਾਰ ਲਿਆ ਕਰੋ, ਫੇਰ ਗੱਲਾਂ ਕਰਨਗੇ। ਇੱਥੇ ਹਸਪਤਾਲਾਂ ਦੀਆਂ ਬਿਲਡਿੰਗਾਂ ਨਹੀਂ ਜੀ ਬਣੀਆਂ, ਡਾਕਟਰ ਇੰਨੇ ਘੱਟ ਅੰਕੜੇ ਦੇ ਕੇ ਗਏ ਇੱਥੇ। ਬਾਜਵਾ ਸਾਹਿਬ ਕਹਿੰਦੇ 1000 ਡਾਕਟਰ ਚਾਹੀਦਾ ਸੀਗਾ ਸਾਡਾ MD, 1250 doctor ਸੱਚ MD, 2690 specialist. ਅਸੀਂ ਤਾਂ 3 ਸਾਲਾਂ ਦੇ ਆਏ ਆ, 5 ਸਾਲਾਂ ਦਾ ਤੁਹਾਡੇ ਵਾਲੇ ਡਾਕਟਰ ਕਿੱਧਰ ਉੱਠ ਕੇ ਰਿਟਾਇਰ ਹੋ ਕੇ USA ਤੁਰ ਗਏ? ਤੁਹਾਡੀਆਂ ਜਿਹੜੀਆਂ ਬਿਲਡਿੰਗਾਂ ਬਣਾਈਆਂ ਸੀ, ਕਬੂਤਰ ਬੋਲਦੇ ਸੀ ਤੁਹਾਡੀਆਂ ਬਿਲਡਿੰਗਾਂ 'ਚ ਅਵਾਰਾ ਪਸ਼ੂ ਬਹਿੰਦੇ ਸੀ ਉਹਨਾਂ ਹਸਪਤਾਲਾਂ ਦੇ ਵਿੱਚ। ਅੱਜ ਤੁਹਾਨੂੰ ਉਹ ਜਦੋਂ ਬਣਦੀਆਂ ਨੇ ਯਾਦ ਨਹੀਂ ਆਉਂਦੀਆਂ। ਸਾਡੇ ਨਾਲ ਚੱਲੋ, ਮੈਂ ਕਹਿੰਦਾ ਮੇਰੇ ਹਲਕੇ 'ਚ ਬਾਜਵਾ ਸਾਹਿਬ ਚੱਲਣ, ਆਮ ਆਦਮੀ ਕਲੀਨਿਕ ਚੱਲਦੇ ਨੇ, ਬਾਰਡਰ ਤੇ ਪਿੰਡ ਆ, ਹਰਿਆਣੇ ਦੇ ਲੋਕ ਆ ਕੇ ਇਲਾਜ ਕਰਾਉਣ ਆਉਂਦੇ ਤੇ ਅਸੀਸਾਂ ਦੇ ਕੇ ਜਾਂਦੇ ਨੇ।
ਕਿ ਜਿਹੜਾ Bhagwant Maan ਜੀ ਤੇ ਪੰਜਾਬ ਸਰਕਾਰ ਨੇ ਆਹ ਕਲੀਨਿਕ ਖੋਲ੍ਹਿਆ, ਕਾਸ਼ ਸਾਡੇ ਖੁੱਲ੍ਹੇ ਹੁੰਦੇ। ਇਸੇ ਤਰ੍ਹਾਂ ਟੇਲਾਂ ਦੇ ਪਾਣੀ ਦੀ ਗੱਲ ਕਰਦੇ ਆ, ਇਹਨਾਂ ਨੂੰ ਤਾਂ ਮੈਨੂੰ ਲੱਗਦਾ ਖੇਤੀ ਤੋਂ ਤਾਂ ਪਤਾ ਨਹੀਂ ਹੋਰ ਪਾਸੋਂ ਬਥੇਰੀ ਆਮਦਨ ਹੋਊਗੀ। ਜਿਨ੍ਹਾਂ ਨੂੰ ਖੇਤੀ ਤੋਂ ਆਮਦਨ ਆ, ਉਹਨੂੰ ਪੁੱਛੋ ਪਾਣੀ ਦੀ ਕੀ ਲੋੜ ਸੀ। 20 ਸਾਲਾਂ ਬਾਅਦ ਜਾ ਕੇ ਦੇਖੋ ਸਰਦੂਲਗੜ੍ਹ ਦੇ ਟੇਲਾਂ ਤੇ ਪਾਣੀ ਪਹੁੰਚਾਤਾ Bhagwant Maan ਨੇ, ਜਿਹੜਾ ਕਿਸੇ ਤੋਂ ਪਹੁੰਚਿਆ ਨਹੀਂ ਸੀਗਾ। ਅੱਜ ਕੱਸੀਆਂ ਦੇ ਵਿੱਚ ਪਾਣੀ ਆਉਂਦਾ, ਅੱਗੇ ਜੇ ਆਉਂਦਾ ਥੋੜਾ ਆਉਂਦਾ, ਲੋਕ ਆਪਦੇ ਖਰਚੇ ਤੇ ਕੱਸੀਆਂ ਸਮਾਰਦੇ ਮਰ ਜਾਂਦੇ, ਲੋਕ ਬਾਰੀਆਂ ਭੁੱਲ ਗਏ ਸੀ ਤੇ ਅੱਜ ਸਾਡੇ ਕੋਲੇ ਆਉਂਦੇ ਨੇ ਕਿ ਟੇਲ ਤੇ ਪਾਣੀ ਤਾਂ ਆ ਗਿਆ, ਹੁਣ ਸਾਡੇ ਖਾਲ ਬਣਾ ਦਿਓ, ਹੁਣ ਸਾਡੀਆਂ ਪਾਈਪਲਾਈਨਾਂ ਪਾ ਦਿਓ, ਜਿਹਦੇ ਨਾਲ ਲੋਕਾਂ ਦਾ, ਜਿਵੇਂ ਮੇਰੇ ਤੋਂ ਪਹਿਲਾਂ ਰਾਏ ਸਾਹਿਬ ਨੇ ਕਿਹਾ, ਡੀਜ਼ਲ ਦਾ ਕਿਤੇ ਫਾਇਦਾ ਹੋਇਆਗਾ। ਇਸ ਤੋਂ ਇਲਾਵਾ ਜਿਹੜੇ ਜ਼ੀਰੋ ਬਿੱਲ ਆਉਂਦੇ ਨੇ, ਇਹ ਵੀ ਕਹਿੰਦੇ ਸਾਨੂੰ ਤਾਂ ਦਿਸਿਆ ਨਹੀਂ। ਜਾ ਕੇ ਪੁੱਛੋ, 5-5 ਹਜ਼ਾਰ, 7-7 ਹਜ਼ਾਰ ਜਨਰਲ ਵਰਗ ਨੂੰ ਤਾਂ ਕਿਸੇ ਨੇ ਰਿਆਇਤ ਹੀ ਨਹੀਂ ਦਿੱਤੀ ਸੀ, ਗਰੀਬਾਂ ਦੀ ਰਿਆਇਤ ਵੱਧ ਗਈ। ਸੋ ਹਰੇਕ ਨੂੰ 7000 ਤੋਂ 8000 ਰੁਪਏ ਦਾ ਫਾਇਦਾ ਆਮ ਤੋਂ ਆਮ ਬੰਦੇ ਨੂੰ ਜਿਹੜਾ ਬਿਜਲੀ ਦਾ ਹੋਇਆਗਾ। ਉਹ ਜਾ ਕੇ ਕਹਿੰਦੇ ਬਾਜਵਾ ਸਾਹਿਬ ਕਹਿੰਦੇ ਮੈਨੂੰ ਤਾਂ ਦਿਸਿਆ ਨਹੀਂ। ਅਸੀਂ ਜੋ ਕਿਹਾ ਉਹ ਕੀਤਾ, ਅਸੀਂ ਇਹ ਨਹੀਂ ਕਿਹਾ ਕਰਾਂਗੇ ਕਰਾਂਗੇ ਕਰਾਂਗੇ, ਜੋ ਕੀਤਾ ਉਹ ਗਵਰਨਰ ਭਾਸ਼ਣ ਦੇ ਵਿੱਚ ਆਗਾ। ਫਿਰ ਇਸ ਤੋਂ ਇਲਾਵਾ ਜ਼ਿਮੀਂਦਾਰ ਨੂੰ ਪੁੱਛਿਆ, ਜਿਹੜਾ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਦਾ ਹੋਇਆ ਪਾਣੀ ਲਾਉਣ ਜਾਂਦਾ ਸੀ, ਬੈਟਰੀ ਲੈ ਕੇ ਬੈਠਾ ਦੇਖੀ ਜਾਂਦਾ ਸੀ ਲਾਈਟ ਆਊਗੀ ਕਿ ਨਹੀਂ ਆਊਗੀ। ਫਿਰ ਇਸ ਤੋਂ ਇਲਾਵਾ ਜ਼ਿਮੀਂਦਾਰ ਨੂੰ ਪੁੱਛਿਆ, ਜਿਹੜਾ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਦਾ ਹੋਇਆ ਪਾਣੀ ਲਾਉਣ ਜਾਂਦਾ ਸੀ, ਬੈਟਰੀ ਲੈ ਕੇ ਬੈਠਾ ਦੇਖੀ ਜਾਂਦਾ ਸੀ ਲਾਈਟ ਆਊਗੀ ਕਿ ਨਹੀਂ ਆਊਗੀ। 8 ਘੰਟੇ ਬਿਜਲੀ ਵੀ ਦਿੱਤੀ, ਦਿਨੇ ਦਿੱਤੀ, 15-15 ਘੰਟੇ ਦਿੱਤੀ। ਅੱਜ ਕਿਸਾਨ ਨੂੰ ਫਿਕਰ ਨਹੀਂ ਕਿ ਮੇਰੀ ਬਿਜਲੀ ਆਊਗੀ ਜਾਂ ਨਾ ਆਊਗੀ। ਉਹਦਾ ਫਾਇਦਾ ਕੀ ਹੋਇਆ? ਉਹ ਮੌਜ ਨਾਲ ਘਰੇ ਬਹਿ ਜਾਂਦਾ, ਕਾਹਲੀ ਨਹੀਂ ਕਰਦਾ ਕਿ ਅੱਜ ਫਲਾਨੇ ਨੂੰ ਝੋਨਾ ਲਾ ਲੈਣ ਦੇ, ਲਾਈਟ ਨੇ ਤਾਂ ਆਈ ਜਾਣਾ, ਮੈਂ ਕੱਲ ਨੂੰ ਲਾ ਲੂੰਗਾ। ਸੋ ਇਹ ਗੱਲਾਂ ਜਿਹੜੀਆਂ ਹੋਈਆਂ ਨੇ, ਅੱਜ ਸਕੂਲਾਂ ਦੀ ਗੱਲ ਕਰ ਲਈਏ, ਸਕੂਲਾਂ ਦੇ ਵਿੱਚ ਬੱਕਰੀਆਂ ਫਿਰਦੀਆਂ ਸੀ, ਸਕੂਲਾਂ ਦੀਆਂ ਬਿਲਡਿੰਗਾਂ ਦੇ ਵਿੱਚ ਅਵਾਰਾ ਪਸ਼ੂ ਬੈਠਦੇ ਸੀ, ਜਿਵੇਂ ਹਸਪਤਾਲਾਂ ਦੀ ਗੱਲ ਕਰੀ ਆ, ਬਾਉਂਡਰੀ ਵਾਲ ਹੈ ਨਹੀਂ ਸੀਗੀ। ਸਕੂਲਾਂ ਦੀ ਬਾਉਂਡਰੀ ਵਾਲ, ਬੈਠਣ ਨੂੰ ਵਧੀਆ ਫਰਨੀਚਰ, ਕਮਰੇ, ਵਾਸ਼ਰੂਮ। ਮੇਰੇ ਏਰੀਏ 'ਚ ਤਾਂ ਇਹੋ ਜਿਹੇ ਸਕੂਲ ਸੀਗੇ, ਲੀਡਰ ਬੜੇ ਵੱਡੇ ਵੱਡੇ ਰਹੇ ਨੇ। ਮੈਂ ਸਕੂਲ ਦੀਆਂ ਪੌੜੀਆਂ ਚੜ੍ਹ ਕੇ ਤਾਂ ਕਲਾਸਰੂਮ 'ਚ ਵੜਦੇ ਵੇਖੇ ਆ। ਸਾਡੇ ਸਕੂਲ ਦੇ ਜਿਹੜੇ ਕਮਰੇ ਸੀ, ਥੱਲੇ ਨੂੰ ਜਾ ਕੇ ਕਲਾਸਰੂਮ 'ਚ ਟੀਚਰ ਜਾਂਦੇ ਸੀ, ਜਿਹੜੇ ਮੈਂ ਨਾਂ ਵੀ ਲੈ ਦਿੰਦਾ, ਜੇ ਮੇਰੇ ਨਾਲ ਬਾਜਵਾ ਸਾਹਿਬ ਵੇਖਣਾ ਚਾਹੁੰਦੇ ਆ, ਜਾਣ ਭਗਵਾਨਪੁਰ ਹੀਂਗਣੇ, ਜਾਣ ਗੇਲੇ, ਜਾਣ ਘਰਾਂਗਣੇ, ਜਾਣ ਖੋਖਰ ਖੁਰਦ, ਜਿੱਥੇ ਇਹ ਜਿਹੀਆਂ ਬਿਲਡਿੰਗਾਂ ਸੀ, ਜਿੱਥੇ ਬੱਚੇ ਥੱਲੇ ਨੂੰ ਜਾ ਕੇ ਪੌੜੀਆਂ ਉਤਰ ਕੇ ਪੜ੍ਹਾਈ ਕਰਦੇ ਸੀ ਤੇ ਬੈਠਣ ਨੂੰ ਥਾਂ ਨਹੀਂ ਸੀ। ਅੱਜ ਸਕੂਲਾਂ ਦੀਆਂ ਜਾ ਕੇ ਬਿਲਡਿੰਗਾਂ ਵੇਖ ਲੈਣ, ਮਿਡ ਡੇ ਮੀਲ ਸ਼ੈੱਡ ਪਾਏ ਦੇਖ ਲੈਣ। ਸੜਕਾਂ ਦੀ ਗੱਲ ਕਰ ਲਈਏ, ਮੇਰੇ ਸਰਦੂਲਗੜ੍ਹ ਤੋਂ ਹਰਿਆਣੇ ਨੂੰ ਸੜਕ ਜੋੜਦੀ ਸੀਗੀ ਹਾਂਸਪੁਰ ਜਿਹੜੀ, ਜਿਹਦੇ ਨਾਲ ਸਪੀਕਰ ਸਾਹਿਬ ਦੇ ਫਰੀਦਕੋਟ ਤੋਂ ਬਠਿੰਡੇ ਦੇ ਲੋਕ ਦਿੱਲੀ ਨੂੰ ਜਾਂਦੇ ਆ। 15 ਸਾਲ ਹੋ ਗਏ ਟੁੱਟੀ ਨੂੰ, ਲੋਕ ਤੁਰ ਕੇ ਨਹੀਂ ਜਾ ਸਕਦੇ ਸੀ, ਟਾਇਰ ਪੈਂਚਰ ਹੁੰਦੇ ਸੀ।
ਆ Bhagwant Maan ਜੀ ਨੇ ਆਖਿਆ, ਅੱਜ ਸੜਕ ਜਾ ਕੇ ਦੇਖ ਲਓ, ਲੋਕ ਭੰਗੜੇ ਪਾਉਂਦੇ ਜਾਂਦੇ ਨੇ। ਇਸੇ ਤਰ੍ਹਾਂ ਜਟਾਣਾ ਕਲਾਂ ਤੋਂ ਦਮਦਮਾ ਸਾਹਿਬ ਪਵਿੱਤਰ ਸਾਡੇ ਤਖਤ ਸਾਹਿਬ ਨੂੰ ਸੜਕ ਜੁੜਦੀ ਸੀ, ਕਿਸੇ ਨੇ ਸਾਰ ਨਹੀਂ ਲਈ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਪੰਜਾਬ ਸਰਕਾਰ ਨੇ ਸੜਕ ਬਣਾ ਕੇ ਧਰਤੀ। ਸੋ ਮੈਂ ਕਿੰਨੀਆਂ ਹੀ ਗੱਲਾਂ ਕਰ ਲਈਏ ਅਸੀਂ, ਜਿਹੜੀਆਂ ਹੋਈਆਂ ਦੀ ਸ਼ਾਬਾਸ਼ ਦੇ ਦਿਆ ਕਰੋ ਕਿ ਤੁਸੀਂ ਕੀਤਾ ਸੀ। ਨਹੀਂ ਕਹਿੰਦੇ ਕਿ ਸਾਰਾ ਕਰਤਾ, ਵਿਗਾੜ ਕੀ ਤੁਸੀਂ ਐਡਾ ਗਏ ਹੋ, ਸਾਥੋਂ ਹਜੇ ਲੋਟ ਨਹੀਂ ਆ ਰਿਹਾ। ਚਾਰੇ ਪਾਸੇ ਵਿਗਾੜਿਆ ਪਿਆ। ਨਾ ਇਹਨਾਂ ਨੇ ਸੂਏ ਬਣਾਏ, ਨਾ ਇਹਨਾਂ ਨੇ ਮਾਈਨਰ ਬਣਾਏ, ਨਾ ਖਾਲਾਂ ਦੀ ਸਾਰ ਲਈ, ਨਾ ਇਹਨਾਂ ਨੇ ਬਿਜਲੀ ਵਾਲੇ ਪਾਸੇ ਵੇਖਿਆ। ਅੱਜ ਬਿਜਲੀ ਦੀ ਕਿੰਨੀ ਵੱਡੀ ਡਿਮਾਂਡ ਸੀਗੀ, ਪੰਜਾਬ ਦੀ ਸਰਕਾਰ ਨੇ ਪੂਰੀ ਕੀਤੀ ਆ ਤੇ ਦਿਨੇ ਦਿਨੇ ਦਿੱਤੀ ਆ ਤੇ ਲੋਕਾਂ ਨੂੰ 90% ਫ੍ਰੀ ਬਿਜਲੀ ਦਿੱਤੀ ਆ। ਸੋ ਮੈਂ ਹੁਣ ਇਹ ਕਹਿੰਦੇ ਨੇ ਬੜਾ ਪਵਾੜਾ ਪਿਆ, ਕਿਸਾਨਾਂ ਦੀ ਗੱਲ ਕਰਦੇ ਆ, ਅਸੀਂ ਕਿਸਾਨ ਹਿਤੈਸ਼ੀ ਆ, ਕਿਸਾਨਾਂ ਦੇ ਪੁੱਤ ਆਂ, ਕਿਸਾਨਾਂ ਦੇ ਨਾਲ ਆ। ਤੇ ਕਿਸਾਨਾਂ ਦਾ ਪਾਣੀ SYL ਕਿਹਨੇ ਖੋਹਿਆ ਸੀ? ਬਾਜਵਾ ਸਾਹਿਬ, ਹਾਊਸ 'ਚ ਮਾਫੀ ਮੰਗੋ, ਕੌਣ ਟੱਕ ਲਾਉਣ ਆਇਆ ਸੀ ਜਿਹਦੇ ਨਾਲ ਪੰਜਾਬ ਦੀ ਸਾਹ ਰਗ ਦਬੀ ਗਈ? ਜੇ ਪੰਜਾਬ ਕੋਲੇ ਅੱਜ ਪਾਣੀ ਹੁੰਦਾ, ਅੱਜ ਪੰਜਾਬ ਦੇ ਕਿਸਾਨ ਦਾ ਹਾਲ ਨਾ ਹੁੰਦਾ। ਅੱਜ ਸਾਡਾ ਪਾਣੀ ਖੋਹ ਕੇ ਲੈ ਗਏ। ਕਹਿੰਦੇ ਜੀ ਸੂਬੇ ਨੂੰ ਬੜਾ ਹੋ, ਚੰਡੀਗੜ੍ਹ ਤੁਸੀਂ ਸਾਡਾ ਖੋਹ ਲਿਆ, ਪੰਜਾਬੀ ਬੋਲਦੇ ਇਲਾਕੇ ਤੁਸੀਂ ਸਾਡੇ ਖੋਹ ਲਏ। ਅੱਜ ਫਿਕਰ ਆ, ਅਸੀਂ ਕਹਿੰਦੇ ਆ ਜਿਹੜੀ ਘਟਨਾ ਹੋਈ ਅੱਜ ਦੋਸ਼ੀ ਨੇ ਜਿਹੜੇ SIT ਬਣਾ ਦਿੱਤੀ ਹੈਗੀ, ਜੁਡੀਸ਼ਲੀ ਉਹਦੇ ਉੱਤੇ ਇਨਕੁਆਰੀ ਹੋ ਰਹੀ ਹੈ ਜੋ ਕਰਨਲ ਵਾਲੀ ਘਟਨਾ ਗੀ। ਅਸੀਂ ਨਿੰਦਿਆ ਕਰਦੇ ਹਾਂ, ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਹੋਊਗੀ। ਅੱਜ ਬੋਲਦੇ ਆ ਬਾਜਵਾ ਸਾਹਿਬ, ਉਹ ਦਿੱਲੀ ਸਾਡੇ 3 ਦਿਨ ਗਲਾਂ 'ਚ ਟਾਇਰ ਪਾ ਕੇ ਸਾੜੀ ਗਏ ਤੇ ਦੇਸ਼ ਦਾ ਰਾਸ਼ਟਰਪਤੀ ਨਿਕਲੋਂ ਡਰਦਾ ਨਿਕਲਦਾ ਨਹੀਂ ਸੀ ਕਿ ਮੇਰੇ ਸਿਰ ਤੇ ਪੱਗ ਆ, ਜੇ ਮੈਂ ਨਿਕਲਿਆ ਮੇਰਾ ਕਤਲ ਹੋ ਜਾਊਗਾ। ਹਰਕ੍ਰਿਸ਼ਨ ਸੁਰਜੀਤ ਜਿਹੜਾ ਐਡਾ ਲੀਡਰ ਸੀਗਾ, ਪੱਗ ਦੇਖ ਕੇ ਲੁਕਦਾ ਹੋਇਆ ਗਿਆ। ਇਹ ਲੋਕ ਅੱਜ ਸਾਨੂੰ ਸਿੱਖਿਆ ਦੇਣਗੇ ਕਾਨੂੰਨ ਦੀ, ਲਾ ਐਂਡ ਆਰਡਰ ਦੀ, ਜਿਨ੍ਹਾਂ ਦੇ ਦਿਨ ਦਿਹਾੜੇ ਉੱਥੇ ਨੰਗਾ ਨਾਚ ਹੋਇਆ ਸੀਗਾ। ਹਰ ਗੱਲ ਇੱਕ ਕਹੀ ਗਈ ਆ, ਖੇਡਾਂ ਵਤਨ ਪੰਜਾਬ ਦੀਆਂ ਖੇਡਾਂ ਹੋਈਆਂ ਨੇ, ਜਿਹਦਾ ਪੰਜਾਬ ਖੇਡਾਂ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ। ਅੱਜ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਦਾਦਾ ਪੋਤਾ ਮੈਦਾਨ ਦੇ ਵਿੱਚ ਇਕੱਠੇ ਖੇਡਦੇ ਆ। ਸਾਡੀ ਟੀਮ ਓਲੰਪਿਕ ਦੇ ਵਿੱਚ ਹਾਕੀ ਦੀ ਟੀਮ ਜਿਹੜੀ ਜਿੱਤ ਕੇ ਆਈ, ਉਹਨੂੰ ਨਗਦ ਇਨਾਮ ਦਿੱਤੇ ਗਏ ਨੇ ਤੇ ਮੁੱਖ ਮੰਤਰੀ ਸਾਹਿਬ ਨੇ ਸਨਮਾਨ ਕੀਤਾਗਾ। ਜਿਹੜੀ ਇਹ ਗੱਲ ਕਰਦੇ ਸੀਗੇ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿੱਥੇ ਸਾਰੇ ਨੈਸ਼ਨਲ ਮੀਡੀਆ 'ਚ ਗੱਲ ਕੀਤੀ ਆ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਦੇ ਲੋਕ ਜਿਹੜੇ ਘੱਟ ਸੀ, ਗੁਜਰਾਤ ਦੇ ਜ਼ਿਆਦੇ, ਹਰਿਆਣੇ ਦੇ ਜ਼ਿਆਦੇ ਸੀ, ਉੱਥੇ ਏਅਰਪੋਰਟ ਤੇ ਜਾ ਕੇ ਗੱਲ ਕੀਤੀ। ਉਹਦੇ ਬਾਜਵਾ ਸਾਹਿਬ ਕਿੱਥੇ ਸੀ ਮੈਨੂੰ ਦੱਸ ਦੇਣ। ਤੇ ਇਹਨਾਂ ਦੇ ਲੀਡਰ ਆਫ ਆਪੋਜੀਸ਼ਨ ਨੇ ਕਦੇ ਗੱਲ ਕੀਤੀ ਆ ਉੱਥੇ ਪਾਰਲੀਮੈਂਟ 'ਚ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ? ਉਹਨਾਂ ਨੇ ਕਿਤੇ ਮਸਲਾ ਉਠਾਇਆ? ਨਹੀਂ ਉਠਾਇਆ। ਇੱਥੇ ਗੱਲਾਂ ਕਰਨੀਆਂ ਨੇ, ਹੁਣ ਆਪਦੀਆਂ ਸੁਣਾ ਕੇ ਤੁਰ ਗਏ। ਜੇ ਅੱਜ ਬੈਠੇ ਹੁੰਦੇ ਸਵਾਦ ਆਉਂਦਾ, ਕੱਲੀ ਕੱਲੀ ਗੱਲ ਦਾ ਜਵਾਬ ਲੈਂਦੇ। ਸੋ ਮੇਰੀ ਬੇਨਤੀ ਇੱਕ ਆ ਗਈ, 3 ਸਾਲ ਦੇ ਵਿੱਚ ਪਹਿਲੀਆਂ ਸਰਕਾਰਾਂ ਡਿਪਟੀ ਸਪੀਕਰ ਸਾਹਿਬ ਕੰਮ ਕਰਦੀਆਂ ਹੀ ਨਹੀਂ ਸੀ। ਅਸੀਂ 3 ਸਾਲ ਦੇ ਵਿੱਚ ਜਿਹੜਾ ਵਿਗੜਿਆ ਕੰਮ ਸਵਾਰਿਆ ਆ 2 ਸਾਲਾਂ ਦੇ ਵਿੱਚ। ਜਿਹੜੇ ਕਹਿੰਦੇ ਆ ਨਾ 1100 ਨਹੀਂ ਰੁਪਈਆ ਦਿੱਤਾ। ਬਾਜਵਾ ਸਾਹਿਬ, ਅਸੀਂ 1100 ਵੀ ਦੇਵਾਂਗੇ, ਇੱਕੋ ਹੀ ਸਾਡਾ ਵਾਅਦਾ ਰਹਿ ਗਿਆ। ਕਦੇ ਐਂ ਤਾਂ ਦੱਸ ਦਿਆ ਕਰੋ, ਕਹਿਣਗੇ ਮਾਈਨਿੰਗ ਚੋਂ ਪੈਸੇ ਨਹੀਂ ਆਏ। ਤੇ ਜਿਹੜੇ GST 'ਚ ਵਾਧਾ ਕੀਤਾਗਾ, ਸਾਡਾ 35% GST 'ਚ ਵਾਧਾ ਹੋਇਆ, ਉਹਦੀ ਕਦੇ ਗੱਲ ਕਰ ਲਓ। ਸਾਡਾ ਜਿਹੜਾ ਸੱਚ ਸਟੈਂਪ ਰਜਿਸਟ੍ਰੇਸ਼ਨ 'ਚ 35%, GST 'ਚ 12%, 12.5%, ਵੈਟ ਮਾਲੀਏ ਦੇ ਵਿੱਚ 5.74%, ਐਕਸਾਈਜ਼ ਦੇ ਵਿੱਚ 14.37% ਵਾਧਾ ਜਿਹੜਾ ਕੀਤਾ ਗਾ, ਇਹ ਸਰਕਾਰ ਦੇ ਯਤਨਾਂ ਦੇ ਨਾਲ ਹੋਇਆਗਾ, ਜਿਹਦੇ ਨਾਲ ਪੰਜਾਬ ਦਾ ਖਜ਼ਾਨਾ ਭਰਿਆ। ਇਸੇ ਤਰ੍ਹਾਂ ਜਿਹੜੇ ਟੈਕਸ ਚੋਰੀ ਹੁੰਦੇ ਸੀਗੇ, ਬੈਠੇ ਨੇ ਸਾਡੇ ਵਿੱਤ ਮੰਤਰੀ ਸਾਹਿਬ, ਟੈਕਸ ਚੋਰਾਂ ਤੇ ਟੈਕਸ ਇੰਟੈਲੀਜੈਂਸ ਯੂਨਿਟ ਲਾ ਕੇ 139 ਕਰੋੜ ਰੁਪਈਆ ਟੈਕਸ ਚੋਰਾਂ ਤੋਂ ਰਿਕਵਰ ਕੀਤਾ ਗਿਆ, ਪੰਜਾਬ ਸਰਕਾਰ ਨੇ ਕੀਤਾਗਾ। ਸਾਡੀ ਸਰਕਾਰ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਕਿ ਟੈਕਸ ਚੋਰੀ ਕਰ ਜੇ ਜਾਂ ਨਸ਼ਿਆਂ ਵਾਲੇ ਦਾ ਸਾਥ ਦੇ ਦੇ ਜਾਂ ਗੈਂਗਸਟਰਾਂ ਦਾ। ਅੱਜ ਗੱਲ ਕਰਦੇ ਆ ਗੈਂਗਸਟਰਾਂ ਦੀ, ਜੇ ਤਾਂ ਪ੍ਰਗਟ ਸਿੰਘ ਕਹਿੰਦੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਗੋਲੀਆਂ ਚੱਲਦੀਆਂ ਨੇ। ਅਸੀਂ ਕਿਹਾ ਜੇ ਗੋਲੀਆਂ ਚੱਲਦੀਆਂ, ਜੇ ਪੁਲਿਸ ਸਖਤ ਐਕਸ਼ਨ ਲੈਂਦੀ ਆ, ਫਿਰ ਕਹਿੰਦੇ ਪੈਰਾਂ 'ਚ ਗੋਲੀਆਂ ਕਿਉਂ ਮਾਰਦੇ ਆ? ਫਿਰ ਗੈਂਗਸਟਰਾਂ ਦੇ ਪੈਰੀਂ ਹੱਥ ਲਾ ਦਈਏ? ਜਿਹੜਾ ਜਾ ਕੇ ਮੰਦਰ ਸਾਹਿਬ, ਮੰਦਰ ਤੇ ਕੋਈ ਧਮਾਕਾ ਕਰਦਾ, ਪੁਲਿਸ ਥਾਣੇ 'ਚ ਧਮਾਕਾ ਕਰਦਾ, ਤੇ ਉਹਨੂੰ ਜਿਸ ਹਿਸਾਬ ਨਾਲ ਸਜ਼ਾ ਦਿੱਤੀ ਜਾ ਰਹੀ ਆ, ਪੰਜਾਬ ਪੁਲਿਸ ਅੱਜ ਦੇ ਰਹੀ ਆ। ਜੇ ਤਾਂ ਕਾਰਵਾਈ ਨਹੀਂ ਕਰਦੇ, ਫਿਰ ਉਧਰਲੇ ਪਾਸੇ ਜਾਂਦੇ ਆ। ਜੇ ਗੋਲੀ ਵੱਜਦੀ ਆ, ਫਿਰ ਕਹਿੰਦੇ ਜੀ ਪੁਲਿਸ ਦਾ ਰਾਜ ਆ ਗਿਆ। ਦੋਨੇ ਪਾਸੇ ਚੱਲਦੇ ਆ। ਜੇ ਕਾਰਵਾਈ ਹੁੰਦੀ ਆ ਫਿਰ ਵੀ ਨਹੀਂ ਜਰਦੇ, ਜੇ ਨਹੀਂ ਹੁੰਦੀ ਫਿਰ ਕਹਿੰਦੇ ਹੁੰਦੀ ਨਹੀਂ ਗੀ। ਜਰਿਆ ਨਹੀਂ ਜਾ ਰਿਹਾਗਾ। ਗੱਲ ਤਾਂ ਇਹ ਆ ਗਈ, ਜਿਹੜੀਆਂ ਗੱਡੀਆਂ ਤੇ ਅੱਖ ਰੱਖੀ ਫਿਰਦੇ ਆ ਨਾ ਇਹ ਵੱਡੀਆਂ ਵੱਡੀਆਂ, ਬਾਜਵਾ ਸਾਹਿਬ ਭਾਵੇਂ ਚਾਰ ਹੋਰ ਜਾਕਟਾਂ ਸਮਾ ਲਓ, ਚਾਰ ਹੋਰ ਪਜਾਮੀਆਂ ਸਮਾ ਲਓ, ਤੁਹਾਨੂੰ ਉਹ ਗੱਡੀਆਂ ਪੰਜਾਬ ਦੇ ਲੋਕ ਨਹੀਂ ਦਿੰਦੇ। ਤੁਹਾਨੂੰ ਵੇਖ ਚੁੱਕੇ ਨੇ, ਤੁਹਾਨੂੰ ਪਰਖ ਚੁੱਕੇ ਨੇ। ਤਾਂ ਅਸੀਂ ਜੋ ਕੰਮ ਕੀਤਾ ਲੋਕ ਜਾਣਦੇ, ਅਸੀਂ ਲੋਕਾਂ ਨੂੰ ਜਵਾਬ ਦੇਣਾ, ਪੰਜਾਬ ਦੇ ਲੋਕਾਂ ਨੂੰ ਜਵਾਬ ਦੇਵਾਂਗੇ। ਧੰਨਵਾਦ, ਤੁਸੀਂ ਮੈਨੂੰ ਇਸ ਬੋਲਣ ਦਾ ਮੌਕਾ ਦਿੱਤਾ। ਵੱਡੀ ਗੱਲ ਤਾਂ ਔਖਾ ਐਂ ਵੀ ਹੋਏ ਪਏ ਆ ਜੀ, ਇਹਨਾਂ ਦੀਆਂ ਪੰਜ ਪੰਜ ਪੈਨਸ਼ਨਾਂ ਵੀ ਕੱਟਤੀਆਂ ਆਪਾਂ, ਤੁਹਾਨੂੰ ਪਤਾ ਹੈਗਾ। ਹੁਣ ਅੱਗੇ ਤਾਂ ਜੋੜ ਜਾ ਲਾ ਲੈਂਦੇ ਸੀ, ਹੁਣ ਸਰਦਾ ਨਹੀਂ, ਕੰਮ ਵਾਹਵਾ ਵਧਾਈ ਬੈਠੇ ਨੇ, ਖਰਚੇ ਵਧੇ ਪਏ ਨੇ, ਕੰਮ ਸਰਦਾ ਨਹੀਂਗਾ। ਸੋ ਇਸ ਕਰਕੇ ਇਹਨਾਂ ਨੂੰ ਦਿਸਦਾ ਨਹੀਂ ਕਿ ਇਸ ਦੇ ਵਿੱਚ ਕੁਝ ਹੈ। ਜੋ ਅਸੀਂ ਕੀਤਾ ਸ਼ਹੀਦ ਫੌਜੀਆਂ ਵਾਸਤੇ 1 ਕਰੋੜ ਰੁਪਏ ਦੀ ਰਕਮ, ਜਿਹੜਾ ਸ਼ਹੀਦ ਦੇਸ਼ ਲਈ ਸ਼ਹੀਦ ਹੁੰਦਾ, ਪਹਿਲੀ ਸਰਕਾਰ ਆ, ਪਹਿਲਾਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਦਿੱਤਾ ਸੀ ਤੇ ਹੁਣ ਪੰਜਾਬ ਸਰਕਾਰ ਦੇ ਰਹੀ ਹੈ। ਇੱਥੋਂ ਤੱਕ ਕਿ ਜਿਹੜੇ ਅਗਨੀਵੀਰ ਆ, ਜਿਨ੍ਹਾਂ ਨੂੰ ਇਹਨਾਂ ਨੇ ਸਲੂਟ ਤੱਕ ਨਹੀਂ ਦਿੱਤਾ, ਉਹਨਾਂ ਨੂੰ ਵੀ Bhagwant Maan ਜੀ ਨੇ ਜਾ ਕੇ ਸਲੂਟ ਵੀ ਦਿੱਤਾ, 1 ਕਰੋੜ ਦਿੱਤਾ। ਸੋ ਕਹਿਣ ਦਾ ਮਤਲਬ ਹਰੇਕ ਵਰਗ ਦੇ ਵਾਸਤੇ ਅਸੀਂ ਲੱਗੇ ਹੋਏ ਆ। 3 ਸਾਲ ਹੋਏ ਆ ਇਹਨਾਂ ਦੇ 50 60 ਸਾਲ, ਸਾਡੇ 3 ਸਾਲ, ਮੁਕਾਬਲਾ ਕਰ ਲੈਣ, ਸਮਾਂ ਆਉਣ ਵਾਲਾ ਦੱਸੂਗਾ, ਲੋਕਾਂ ਦੀ ਕਚਹਿਰੀ ਨੇ ਫੈਸਲਾ ਕਰਨਾ। ਮੈਂ ਗਵਰਨਰ ਐਡਰੈਸ ਤੇ ਬੋਲਦਾ ਹੋਇਆ ਧੰਨਵਾਦ ਕਰਦਾ, ਤੁਸੀਂ ਸਮਾਂ ਦਿੱਤਾ ਤੇ ਇਸ ਦੀ ਪ੍ਰੋੜਤਾ ਕਰਦਾ। ਬਹੁਤ ਬਹੁਤ ਧੰਨਵਾਦ ਡਿਪਟੀ ਸਪੀਕਰ ਸਾਹਿਬ।